ਹੈਲੋ ਗਾਇਸ, ਸਤਿ ਸ਼੍ਰੀ ਅਕਾਲ, ਮਾਨ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਆ। ਅੱਜ ਅਸੀਂ ਚੱਲੇ ਹਾਂ ਉੱਥੇ ਬਾਬਾ ਬੁੱਢਾ ਸਾਹਿਬ ਤੇ ਅਸੀਂ ਆਏ ਸੀ ਅੱਜ ਭੂਆ ਕੋਲ ਤੇ ਆਪਾਂ ਅੱਜ ਚੱਲੇ ਹੁਣ। ਅਸੀਂ ਸਾਰੇ ਹੋ ਗਏ ਆ ਤਿਆਰ ਤੇ ਆ ਮੈਂ ਭੋਲੀ ਭੂਆ ਵਾ ਮੇਰੀ।
ਹੈਲੋ।
ਹੈਲੋ ਕਰਦੇ। ਮੰਮਾ, ਬਾ ਬਾਬਾ ਬੁੱਢਾ ਸਾਹਿਬ ਜਾਣਾ ਆਪਾਂ।
ਹਾਂ, ਅਸੀਂ ਚੱਲੇ ਹਾਂ ਬਾਬਾ ਬੁੱਢਾ ਸਾਹਿਬ ਜੀ ਦੇ ਤੇ ਉੱਥੇ ਜਾ ਕੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ।
ਬੁੱਢਾ ਸਾਹਿਬ।
ਬੁੱਢਾ ਸਾਹਿਬ ਸਾਰੇ ਜਾਣੇ ਹੋ ਗਏ ਆ ਤਿਆਰ, ਗੱਡੀ ਵੀ ਹੋ ਗਈ ਆ ਸਟਾਰਟ। ਵੀਰ ਭਾਬੀ ਲੱਗੇ ਆ ਚੋਣ ਮਾਇਆ ਗਾਂ, ਦੀਦੀ ਵੀ ਤਿਆਰ, ਭੂਆ ਜੀ ਹੋਣੀ ਵੀ, ਬੱਚੇ ਵੀ, ਮਨਮੀਤ ਵੀ, ਤੇ ਬਾਕੀ ਬੱਚੇ ਬੈਠ ਗਏ ਆ ਵਿੱਚ। ਤੇ ਸ਼ਾਮ ਦਾ ਟਾਈਮ ਆ ਸੱਤ ਵੱਜ ਕੇ ਤੇਈ ਮਿੰਟ ਦਾ ਤੇ ਸੂਰਜ ਵੇਖੋ ਕਿੰਨਾ ਸੋਹਣਾ ਲੱਗਦਾ ਸ਼ਾਮ ਦਾ ਟਾਈਮ ਦਾ ਵਿਊ ਕਿੰਨਾ ਸੋਹਣਾ ਲੱਗਦਾ ਵਾ। ਮਤਲਬ ਅਜੇ ਵੀ ਸੂਰਜ ਵੇਖ ਲਓ ਹੈਗਾ ਸਾਢੇ ਸੱਤ ਦਾ ਟਾਈਮ ਜਿਹੜਾ ਹੋ ਚੱਲਿਆ ਵਾ। ਤੇ ਬਾਕੀ ਤੁਹਾਨੂੰ ਬਾਬਾ ਬੁੱਢਾ ਬਿਲਕੁਲ ਨਾਲ ਸਿਰਫ ਦਸ ਕੁ ਮਿੰਟ ਦਾ ਰਸਤਾ ਵਾ, ਤੁਹਾਨੂੰ ਜਾ ਕੇ ਵਿਖਾਉਣੇ ਆ। ਆ ਵੇਖੋ
ਗਲੀ ਵਿੱਚ ਬਾਬੇ ਬਾਬੇ ਬੁੱਢੇ ਵਾਲਾ ਨਹੀਂ ਮੰਮਾ, ਵੇਖੋ ਉਹ ਲੱਗ ਜੇ ਉਹ ਆ ਆ ਜਿੱਥੇ ਉਹ ਨੀ ਲੱਗਾ, ਉਹ ਨਿਸ਼ਾਨ ਸਾਹਿਬ, ਨਿਸ਼ਾਨ।
ਸਨ ਲਾਈਟ ਕਿੰਨਾ ਵੱਡਾ ਲੱਗਦਾ ਹੀ ਹੈ ਨਾ ਸੂਰਜ।
ਉਹ ਬਾਬਾ ਬੁੱਢਾ ਨਹੀਂ ਹੂੰ
ਉਹ ਤਾਂ ਐਂ ਲੱਗਦਾ ਜਿੱਦਾਂ ਆਪਣੇ ਲਾਗੇ ਸੀ ਜਦੋਂ ਘਰੋਂ ਸੀ।
ਨਾਮ ਕੀ ਆ? ਇੰਦਰ ਕੇ ਬਾਬਾ ਨੂੰ ਹੱਥ ਲਾ। ਅਜਿਰਾ ਤੇਰਾ ਅੰਦਰ ਤੇਰਾ ਅਜਿਨ ਤੇਰੀ ਤੇਰਾ ਦਾ ਹੀ ਨਾ ਅੱਜ ਚ ਉਹ ਤੇਰਾ ਔਨ ਛੱਪੜਾ, ਉਹ ਕੀ ਛੱਪੜਾ? ਹਾਂ,
ਛੱਪੜ ਨਹੀਂ ਆ, ਛੱਪੜ ਨਹੀਂ, ਝੋਨੇ ਆ।
ਛੱਪੜ ਨਹੀਂ ਆ, ਆ ਆ ਵਾ ਸੋਨੇ, ਆ ਵਾ ਉਹ ਆ ਸੋਨੇ, ਆ ਆ ਸੋਨੇ ਉਹ ਉਹ ਆਈ ਨਾ।
ਮਟਰ ਵੱਢ ਕੇ, ਮਟਰ ਪੁੱਟ ਕੇ ਤੇ ਬਾਅਦ ਝੋਨਾ ਲਾ ਦਿੰਦੇ।
ਚੱਲ ਉਹ ਤੇ ਲਾਇਆ ਸੀ ਤੇ ਉਹਨਾਂ ਜ਼ਿਆਦਾ ਰੱਦੀ ਹੋਤੀ। ਮੈਂ ਸਾਰਿਆਂ ਦੀ ਆਵਾਜ਼ ਬਾਬਾ ਬੁੱਢਾ ਸਾਹਿਬ ਬਾਬਾ। ਕਿੱਥੇ ਹੋਇਆ? ਓਏ ਇੱਥੇ ਨਾ ਕੋਈ
ਪੰਜੀ ਦੇ ਤੁਰੇ ਸੀ ਤੇ ਬੱਤੀ ਤੇਤੀ ਹੋਈ, ਸੱਤ ਅੱਠ ਮਿੰਟ ਚ ਆਪਾਂ ਆ ਗਏ।
ਕਮਲੀ ਜੀ ਆਈ ਗਏ ਪਿੱਛੇ ਲੰਘ ਗਿਆ। ਕਿੰਨੇ ਵਿਖਾਓ ਟਾਈਮ।
ਹਾਂ, ਬਿਲਕੁਲ ਸਹੀ ਆ, ਸੱਤ ਤੇਈ ਤੇਤੀ ਹੋ ਗਏ ਆ।
Thirty three. ਮਾਸੀ ਮਾਸੀ ਚੱਲ ਮਾਸੀ ਹੋਇਆ।
ਭੜਕਾਉਂਦੀਆਂ ਨੀ।
ਉਧਰ ਆ ਵੜ।
ਮੱਛੀਆਂ ਵੀ ਉੱਥੇ ਉਹ ਮੱਛੀਆਂ ਦੀ ਲਾਉਣ ਡਈ, ਤੈਨੂੰ ਪਤਾ ਨਹੀਂ ਲੱਗਦਾ।
ਫਤਿਹ, ਇਧਰ ਆ। ਫਤਿਹ, ਫਿਸ਼।
ਮੱਛੀਆਂ ਦੀ ਲਾਉਂਦੀ।
ਪੰਜ ਇਸ਼ਨਾਨ।
ਉਹ ਮੱਛੀਆਂ ਆਈਆਂ ਲਾਗੇ ਦੇ।
ਲਾ ਆ ਬੁੱਗਾ ਆ।
ਪਤਾ ਵੇ ਛੋਟੀਆਂ ਫਿਸ਼। ਹਾਏ, ਇਹਦੀ ਡੰਡ ਖੋਲਣੀ ਮਾਸੀ, ਇਹਨੂੰ ਵੇਖਿਓ।
ਉਧਰ ਕਿੰਨੀਆਂ ਫਿਸ਼ੀ। ਫਤਿਹ, ਵਾਹਿਗੁਰੂ ਕਰੋ ਬੁੱਗਾ।
ਹਾਏ।
ਫਿਰ ਤਾਂ ਬੜੀ ਹੁਣ ਬੜੀ ਮੈਂ ਧੋਲਾ, ਤੂੰ ਧੋ ਲਿਆ।
ਹਾਂ।
ਮੈਂ ਕਹਿਣਾ ਥੋੜਾ ਕੁਝ।
ਬਾਜਰੇ ਦੇ।
ਕਿੰਨੀ ਆ ਅੰਦਰ ਦੇਖੋ ਸਾਰੀ ਨਾ। ਇੱਥੇ ਲਾਓ, ਇੱਥੇ ਲਾ ਲਾ। ਵਾਹਿਗੁਰੂ, ਚਲੋ।
ਇੱਕ ਵਾਰ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਦਸਵੇਂ ਕਬਿਓ ਬਾਚ ਬੇਨਤੀ ਚੌਪਈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿਤ ਆਪ ਹਾਥ ਦੈ ਮੋਹਿ ਬਚਾਇ। ਸਿੱਖ ਮਨ ਨਿਜ ਕਰਦਾ ਕਰੀਐ, ਸਭ ਬੈਰਨ ਕੋ ਆਜ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾਡ ਕੋਈ ਅਵਰ ਨ ਧਿਆਉ, ਜੋ ਬਰ ਚਾਹੋ ਸੋ ਤੁਮ ਤੇ ਪਾਉ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਓ ਰਛਾ। ਕਹਾਰੀ ਜਾਇ। ਦੀਨ ਬੰਧ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ। ਕਾਲ ਪਾਏ ਬ੍ਰਹਮਾ ਬਪ ਧਰਾ, ਸਭ ਜਗਤ ਬਨਾਇਓ। ਦੇਵ ਦੈਤ ਜਛਨ ਉਪਜਾਇ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਨਮਸਕਾਰ ਤਿਸ ਹੀ ਕੋ।
ਨਹੀਂ ਖਾਂਦੀ।
ਨਹੀਂ ਹੌਲੀ।